ਲੋਕਾਂ ਤੱਕਿਆ
ਇਹ ਖੌਫਨਾਕ ਸਾਕਾ,
ਹੰਝੂ ਅੱਖਾਂ ਚੋਂ
ਆਪੇ ਹੀ ਆਉਣ ਲੱਗੇ।
ਆ ਗਿਆ ਸ਼ਹੀਦੀ ਸੀ
ਸਿੰਘ ਸੂਰਾ ਫੁੱਲਾਂ ਵਾਲੀਏ, ਫੁੱਲਾਂ ਵਾਲੀਏ,
ਫੁੱਲਾਂ ਵਾਲੀਏ,
ਵਾਰਸੀ ਗਾਉਣ ਲੱਗੇ, ਵਾਰਸੀ ਗਾਉਣ ਲੱਗੇ, ਵਾਰਸੀ ਗਾਉਣ ਲੱਗੇ।
ਫੁੱਲਾਂ ਵਾਲੀਏ, ਫੁੱਲਾਂ ਵਾਲੀਏ,
ਭਾਈ ਸਤੀ ਦਾਸ ਜੀ ਨੂੰ।
ਕਿਆ ਉੱਠ ਪਿਆ। ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ ਤੇ ਸ਼ੇਰ ਵਾਪਸ ਚਲੇ ਗਏ। ਅਗਲਾ ਦਿਨ ਚੜ੍ਹਿਆ ਤੇ ਸਾਈਂ ਮੀਆਂ ਮੀਰ ਮਿਲਣ ਵਾਸਤੇ ਆ ਗਿਆ ਜਹਾਂਗੀਰ ਨੂੰ। ਉਹ ਸਾਈਂ ਮੀਆਂ ਮੀਰ ਜੀ ਦੇ ਕੋਲੋਂ ਗੁਰੂ ਅਰਜਨ ਦੇਵ ਪਾਤਸ਼ਾਹ।
ਖੁਆਰ ਹੋਏ ਸਭ ਮਿਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।